ਸੰਗ ਤੇ
ਸੀਸ।
ਇਹੋ ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ,
ਤੁਮਾਰੇ ਲੇਖੇ,
ਦਾਤਾ ਜੀ, ਦਾਤਾ ਜੀ, ਲੇਖੇ ਵਿੱਚ ਲਾਏ ਦਾਤਾ ਜੀ, ਲੇਖੇ ਵਿੱਚ ਲਾਏ
ਲੇਖੇ ਵਿੱਚ ਲਾਏ, ਲੇਖੇ ਵਿੱਚ ਲਾਏ।
ਦਾਤਾ ਜੀ, ਲੇਖੇ ਵਿੱਚ ਲਾਏ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਦੇਖੇ। ਸਾਧ ਸੰਗਤ ਜੀ, ਇੱਕੇ ਵਾਰੀ ਕਹਿਣ ਤੇ ਗੱਜ ਕੇ ਫਤਿਹ ਬੁਲਾਇਓ, ਸਾਰੇ ਆਖਿਓ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਜ਼ਾਰਾਂ ਦੀ ਗਿਣਤੀ ਵਿੱਚ ਆਪ ਸੰਗਤਾਂ ਸਤਿਗੁਰੂ ਜੀ ਦੇ ਪਾਵਨ ਦਰਬਾਰ ਵਿੱਚ ਬੈਠੇ ਹੋ। ਬੜੇ ਇਦਾਂ ਦੇ ਹੋਣਗੇ ਜਿਨ੍ਹਾਂ ਨੂੰ ਪੰਡਾਲ ਵਿੱਚ ਬੈਠਣ ਦੀ ਜਗ੍ਹਾ ਨਹੀਂ ਮਿਲੀ ਹੋਏਗੀ। ਸਾਰੀ ਸੰਗਤ ਨੂੰ ਬੇਨਤੀ ਹੈ ਵੀ ਜਿੱਥੇ ਕਿ ਤੁਸੀਂ ਖੜੇ ਹੋ, ਜੇ ਇੱਥੇ ਹੀ ਬੈਠ ਜਾਓ, ਟਿਕਾ ਥੋੜਾ ਬਣ ਜਾਏ, ਮਨ ਜਰਾ ਜੋੜ ਕੇ ਦੂਰੋਂ ਹੀ ਨਮਸਕਾਰ ਕਰਕੇ ਜਿੱਥੇ ਜਿੱਥੇ ਤੁਸੀਂ ਖੜੇ ਐ ਇਦਾਂ ਹੀ ਤੁਸੀਂ ਟਿਕਾ ਬਣਾ ਲਓ। ਮਨ ਜੋੜ ਕੇ ਥੋੜਾ ਚਿਰ ਬੈਠਣ ਦਾ ਯਤਨ ਕਰੀਏ। ਸਾਧ ਸੰਗਤ ਜੀ, ਸਬੱਬ ਨਾਲ ਸਤ ਸੰਗਤ ਦੀਆਂ ਘੜੀਆਂ ਮਿਲਦੀਆਂ, ਪੂਰਾ ਪੂਰਾ ਲਾਹਾ ਲੈਣਾ ਚਾਹੀਦਾ। ਬਾਬਾ ਹਜ਼ਾਰਾ ਸਿੰਘ ਹੋਣਾਂ ਨੂੰ ਹਜ਼ਾਰਾਂ ਲੱਖਾਂ ਸੰਗਤਾਂ ਪਿਆਰ ਕਰਦੀਆਂ ਹਨ ਤੇ ਉਹਦਾ ਜਿਹੜਾ ਰੀਜਨ ਹੈ, ਕਾਰਨ ਹੈ, ਉਹ ਇਹ ਹੈ ਕਿ ਬਾਬਾ ਹਜ਼ਾਰਾ ਸਿੰਘ ਹੋਣੀਂ ਗੁਰੂ ਨਾਨਕ ਸਾਹਿਬ ਨੂੰ ਪਿਆਰ ਕਰਦੇ ਸਨ। ਉਹਨਾਂ ਨੇ ਸਾਰੀ ਜ਼ਿੰਦਗੀ ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ ਹੀ ਕਿਹਾ, ਬਾਬਾ ਨਾਨਕ ਹੀ ਕਿਹਾ।
ਉਹਨਾਂ ਨੂੰ ਜਪਦੇ ਜਪਦੇ, ਉਹਨਾਂ ਨੂੰ ਧਿਆਉਂਦੇ ਧਿਆਉਂਦੇ ਉਹਨਾਂ ਦਾ ਰੂਪ ਹੋ ਗਏ। ਬੜੀ ਮਸਤ ਬਿਰਤੀ ਸੀ ਗੁਰਮੁਖੋ। ਟਿਕਾ ਬਣਾ ਕੇ ਰੱਖਿਓ ਵੀਰੋ, ਜਿਹੜੇ ਖੜੇ ਹੋ ਜੇ ਬਹਿ ਜਾਓ ਤੇ ਪਿੱਛੇ ਵਾਲੇ ਵੀ ਸੌਖੇ ਹੋ ਜਾਣਗੇ। ਥੋੜਾ ਜਿਹਾ ਕੋਸ਼ਿਸ਼ ਕਰੋ, ਥਾਂ ਨਹੀਂ, ਟਰਾਈ ਕਰੋ ਜਿੱਥੇ ਖੜੇ ਹੋ ਇੱਥੇ ਹੀ ਬਹਿ ਜਾਓ। ਜੇ ਬਹਿ ਜਾਓਗੇ ਸਾਰੇ ਸੌਖੇ ਹੋ ਜਾਣਗੇ। ਜਿੱਥੇ ਤੁਸੀਂ ਖੜੇ ਹੋ ਇਦਾਂ ਹੀ ਬਹਿ ਜਾਓ, ਜੇ ਥੋੜਾ ਜਿਹਾ ਟਿਕਾ ਬਣਾ ਲਓ, ਇਦਾਂ ਹੀ ਜਿੱਥੇ ਜਿੱਥੇ ਖੜੇ ਹੋ ਇਦਾਂ ਹੀ ਬਹਿ ਜਾਓ। ਨਮਸਕਾਰ ਦੂਰੋਂ ਹੀ ਕਰਕੇ ਸੰਗਤ ਦੇ ਚਰਨਾਂ 'ਚ ਬੇਨਤੀ ਹੈ ਕਿ ਟਿਕਾ ਬਣਾ ਕੇ ਆਪ ਸਾਰੇ ਜਿੱਥੇ ਜਿੱਥੇ ਖੜੇ ਹੋ ਉਦਾਂ ਹੀ ਟਿਕਾ ਬਣਾ ਕੇ ਬੈਠੋ। ਲਓ ਸੁਣੋ, ਮੈਂ ਬੇਨਤੀ ਜਿਹੜੀ ਕਰ ਰਿਹਾ ਕਿ ਬਾਬਾ ਹਜ਼ਾਰਾ ਸਿੰਘ ਹੋਣਾਂ ਨੇ ਗੁਰੂ ਨਾਨਕ ਸਾਹਿਬ ਨੂੰ ਪਿਆਰ ਕੀਤਾ ਤੇ ਬੜੀ ਮਸਤੀ ਸੀ। ਯਾਦ ਰੱਖਣਾ, ਸਬਜੈਕਟ ਕੌਣ ਹੈ ਅੱਗੇ ਵਾਲਾ, ਇਹ ਚੈਪਟਰ ਵੱਖਰਾ ਹੈ। ਜਿਹੜਾ ਬੰਦੇ ਨੂੰ ਸਰੂਰ ਦਿੰਦਾ ਨਾ, ਜਿਹੜੀ ਮਸਤੀ ਦਿੰਦਾ, ਉਹ ਪਿਆਰ ਦਿੰਦਾ ਬੰਦੇ ਦਾ। ਕਿਸੇ ਨੇ ਗੁਰੂ ਨਾਨਕ ਗੁਰੂ ਨਾਨਕ ਧੰਨ ਗੁਰੂ ਨਾਨਕ ਧੰਨ ਗੁਰੂ ਨਾਨਕ ਕਿਹਾ, ਅੰਦਰ ਪਿਆਰ ਦਾ ਚਸ਼ਮਾ ਫੁੱਟ ਪਿਆ। ਕਿਸੇ ਨੇ ਧੰਨ ਗੁਰੂ ਗੋਬਿੰਦ ਸਿੰਘ ਧੰਨ ਗੁਰੂ ਗੋਬਿੰਦ ਸਿੰਘ ਕਿਹਾ, ਉਹਦੇ ਅੰਦਰ ਪਿਆਰ ਦਾ ਚਸ਼ਮਾ ਫੁੱਟ ਪਿਆ। ਕੋਈ ਹਿੰਦੂ ਧਰਮ ਦੇ ਵਿੱਚ ਰਾਧਾ ਰਾਧਾ ਰਾਧਾ, ਬ੍ਰਿੰਦਾਵਨ ਵਿੱਚ ਜਾਓ, ਬੜੇ ਰਾਧਾ ਰਾਧਾ ਕਰਨ ਵਾਲੇ ਐ। ਉਹਨਾਂ ਨੂੰ ਰਾਧਾ ਰਾਧਾ ਜਪਦਿਆਂ ਪਿਆਰ ਦਾ ਚਸ਼ਮਾ ਅੰਦਰ ਫੁੱਟ ਪਿਆ। ਕੋਈ ਰਾਮ ਰਾਮ ਕਰਦਾ, ਰਾਮ ਦਾ ਹੋ ਗਿਆ। ਸਵਾਦ ਹੁੰਦਾ ਕਿਸੇ ਦੇ ਹੋ ਜਾਣ ਵਿੱਚ, ਕਿਸੇ ਦੇ ਬਣ ਜਾਣ ਵਿੱਚ। ਨਜ਼ਾਰਾ ਹੈ ਕਿਸੇ ਦੇ ਬਣਨ ਵਿੱਚ। ਜਦੋਂ ਮਨੁੱਖ ਕੰਪਲੀਟ ਸਰੈਂਡਰ ਕਰਦਾ ਹੈ, ਆਤਮ ਸਮਰਪਣ ਕਰ ਦਿੰਦਾ, ਆਪਣੇ ਆਪ ਨੂੰ ਭੇਟ ਕਰ ਦਿੰਦਾ, ਆਪਣੇ ਆਪ ਦਾ ਮੱਥਾ ਹੀ ਟੇਕ ਦਿੰਦਾ ਹੈ, ਸਵਾਦ ਉਹਦੇ ਵਿੱਚ ਆਉਂਦਾ ਹੈ। ਕਿਸੇ ਦੇ ਬਣ ਕੇ ਰਹਿਣਾ। ਤੇ ਹੁਣ ਆਪਾਂ ਸੋਚ ਕੇ ਵੇਖੋ, ਆ ਜਿਹੜੇ ਤੁਹਾਡੇ 'ਚ ਗੁਰਮੁਖ ਹਨ, ਬਜ਼ੁਰਗ ਹੋਣਗੇ, ਸੰਨ 88 ਦੇ ਵਿੱਚ ਬਾਬਾ ਹਜ਼ਾਰਾ ਸਿੰਘ ਹੋਣਾਂ ਨੇ ਸਰੀਰ ਛੱਡਿਆ ਤੇ ਕਿੰਨੇ ਸਾਲ ਬਣ ਗਏ? ਕਿੰਨਵੀਂ ਬਰਸੀ ਹੈ ਹੁਣ? 37ਵੀਂ, 37ਵੀਂ ਬਰਸੀ ਹੈ, 37 ਸਾਲ ਹੋ ਗਏ। ਤੇ ਜਿਨ੍ਹਾਂ ਨੇ ਉਹਨਾਂ ਦੇ ਦਰਸ਼ਨ ਕੀਤੇ ਐ, ਉਹਨਾਂ ਨੇ ਇਹ ਵੇਖਿਆ ਹੈ ਵੀ ਉਹਨਾਂ ਵਿੱਚ ਇੱਕ ਮਸਤੀ ਸੀ, ਇੱਕ ਟਿਕਾ ਸੀ, ਬਿਰਤੀ ਬੜੀ ਸ਼ਾਂਤ ਸੀ। ਹੁਣ ਆਪਾਂ ਤੇ ਦਰਸ਼ਨ ਨਹੀਂ ਕੀਤੇ, ਜਿਹੜਾ 37 ਸਾਲ ਦਾ, 40 ਦਾ, ਉਹਨੇ ਵੀ ਨਹੀਂ ਕੀਤੇ। 45 ਵਾਲੇ ਨੂੰ ਮਾੜਾ ਮੋਟਾ ਯਾਦ ਹੋਣਾ, 50 60 ਸਾਲ ਵਾਲਿਆਂ ਨੂੰ ਪਤਾ ਹੈ ਜਿਨ੍ਹਾਂ ਨੇ ਦਰਸ਼ਨ ਕੀਤੇ ਹੋਣਗੇ।
ਤੇ ਇੱਕ ਗੱਲ ਸੀ ਜਿਹੜੀ ਮਸਤੀ ਸੀ, ਅੱਜ ਵੀ ਉਹਨਾਂ ਦੀ ਫੋਟੋ ਵੇਖੋਗੇ ਨਾ, ਐਦਾਂ ਸਾਹਮਣੇ ਲੱਗੀ ਫੋਟੋ ਤੋਂ ਹੀ ਡਰ ਜਿਹਾ ਲੱਗਦਾ ਵੀ ਜਿਵੇਂ ਪਤਾ ਨਹੀਂ ਐਦਾਂ ਵੇਖ ਕੇ ਹੀ ਡਰ ਲੱਗਦਾ, ਕਿਉਂਕਿ ਇੱਕ ਮਸਤੀ ਹੈ, ਇੱਕ ਸ਼ਾਂਤੀ ਹੈ, ਇੱਕ ਟਿਕਾਅ ਹੈ। ਆਪਣੀ ਮੌਜ ਵਿੱਚ ਹੀ ਕੋਈ ਕੋਈ ਬਚਨ ਬੋਲਣਾ, ਨਹੀਂ ਤੇ ਦੁਨੀਆ ਤੇ ਬੜਾ ਬੋਲਦੀ ਹੈ। ਹਰ ਬੰਦਾ ਕਹਿੰਦਾ ਸੁਣਨਾ ਨਹੀਂ ਚਾਹੁੰਦੇ, ਅਸੀਂ ਬੋਲਣਾ ਹੀ ਚਾਹੁੰਦੇ ਆ ਸਾਰੇ। ਪਰ ਉਹਨਾਂ ਨੇ ਭਗਤਾਂ ਕੀ ਚਾਲ ਨਿਰਾਲੀ, ਦੁਨੀਆ ਨਾਲੋਂ ਚਾਲ ਵੱਖਰੀ ਹੈ ਜਿਉਣ ਦੀ। ਚਾਲ ਦਾ ਅਰਥ ਹੁੰਦਾ ਲਾਈਫ ਸਟਾਈਲ, ਜ਼ਿੰਦਗੀ ਜਿਉਣ ਦਾ ਢੰਗ, ਜ਼ਿੰਦਗੀ ਜਿਉਣ ਦੀ ਜੁਗਤ, ਜ਼ਿੰਦਗੀ ਜਿਉਣ ਦਾ ਤਰੀਕਾ, ਜਿਹੜਾ ਕਿ ਸਾਰਿਆਂ ਨਾਲੋਂ ਵੱਖਰਾ ਹੁੰਦਾ ਹੈ। ਭਗਤਾਂ ਕੀ ਚਾਲ ਨਿਰਾਲੀ, ਚਾਲਾ ਨਿਰਾਲੀ ਭਗਤਾਂ ਕੇਰੀ, ਬਿਖਮ ਮਾਰਗ ਚੱਲਣਾ। ਵੱਖਰੇ ਤਰੀਕੇ ਨਾਲ ਜ਼ਿੰਦਗੀ ਜਿਉਣੀ। ਲਬ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀ ਬੋਲਣਾ। ਹੰਕਾਰ ਵਿੱਚ ਨਹੀਂ ਬੋਲਣਾ ਕਦੇ, ਉੱਚਾ ਬੋਲ ਨਹੀਂ ਬੋਲਣਾ ਕਦੇ। ਇਸ ਰਾਹ ਤੇ ਤੁਰਨਾ ਸੌਖਾ ਨਹੀਂ, ਖਦਿਓ ਤਿੱਖੀ ਵਾਲੋ ਨਿੱਕੀ ਏਤ ਮਾਰਗ ਜਾਣਾ। ਸੌਖਾ ਥੋੜਾ ਹੈ, ਸਾਰੇ ਤੁਰ ਪੈਣ ਜੇ ਸੌਖਾ ਹੋਵੇ, ਜੇ ਮਾਰਗ ਇੰਨਾ ਹੀ ਸੌਖਾ ਹੋਵੇ। ਆਖਾਂ ਜੀਵਾਂ ਵਿਸਰੈ ਮਰ ਜਾਉ, ਆਖਣ ਔਖਾ ਸਾਚਾ ਨਾਉ। ਇਹ ਸੌਖਾ ਨਹੀਂ। ਤੇ ਬਾਬਾ ਹਜ਼ਾਰਾ ਸਿੰਘ ਹੋਣਾਂ ਵਿੱਚ ਇੱਕ ਮਸਤੀ ਹੈ, ਇੱਕ ਲੋਰ ਹੈ, ਇੱਕ ਆਨੰਦ ਹੈ, ਜਿਹੜਾ ਸਾਡੇ ਕੋਲ ਹੈ ਨਹੀਂ। ਸਾਨੂੰ ਮਾੜਾ ਮੋਟਾ ਥੋੜਾ ਜਿਹਾ ਚਿਰ ਸਵਾਦ ਜਿਹਾ ਆਉਂਦਾ ਹੈ, ਵਿਆਹ ਢੰਗ ਹੁੰਦਾ, ਛਾਲਾਂ ਛੂਲਾਂ ਮਾਰ ਲੈਂਦੇ ਆ, ਫੇਰ ਉੱਥੇ ਹੀ ਢਹਿ ਜਾਂਦੇ ਆ। ਥੋੜਾ ਜਿਹਾ ਅੱਪ ਜਾਂਦੇ ਆ, ਫੇਰ ਡਾਊਨ ਚਲੇ ਜਾਂਦੇ ਆ, ਫੇਰ ਅੱਪ ਜਾਂਦੇ ਆ, ਫੇਰ ਡਾਊਨ ਚਲੇ ਜਾਂਦੇ ਆ। ਪਰ ਉਹਨਾਂ ਦੀ ਬਿਰਤੀ ਸਮ ਰਹਿੰਦੀ, ਸਮ, ਇੱਕ ਰਸ, ਕੋਈ ਫਰਕ ਨਹੀਂ ਪੈਂਦਾ। ਮੇਰੇ ਤੋਂ ਵੱਧ ਆਪ ਸਾਰੇ ਜਾਣਦੇ ਹੋ। ਮੈਂ ਥੋੜਾ ਜਿਹਾ ਅੱਗੇ ਅੱਗੇ ਨੂੰ ਹੋ ਜਾਓ, ਫਿਰ ਉਹ ਪਿੱਛੇ ਵਾਲੇ ਬਹਿ ਜਾਣਗੇ। ਆ ਜਿਹੜੇ ਕਿ ਇੱਥੇ ਥੋੜਾ ਜਿਹਾ ਥੋੜਾ ਥੋੜਾ ਅੱਗੇ ਨੂੰ ਹੋ ਜਾਓਗੇ, ਉਹ ਖੜੇ ਜਿਹੜੇ ਬਹਿ ਜਾਣਗੇ ਫਿਰ। ਥੋੜਾ ਥੋੜਾ ਅੱਗੇ ਨੂੰ, ਸਾਰੇ ਨਾ ਹਿੱਲਿਓ, ਥੋੜੇ ਥੋੜੇ ਹੀ ਹੋਇਓ, ਜ਼ਿਆਦਾ ਨਹੀਂ, ਥੋੜੇ ਥੋੜੇ ਹੋ ਜਾਓ, ਬਸ ਥੋੜਾ ਜਿਹਾ ਹੋ ਜਾਓ ਹੋਰ, ਆ ਪਿੱਛੇ ਵਾਲੇ ਬਹਿ ਜਾਣ, ਇਹਨਾਂ ਨੂੰ ਥਾਂ ਬਣਾ ਦਿਓ। ਹੁਣ ਥੋੜਾ ਜਿਹਾ ਟਿਕਾ ਬਣਾ ਕੇ ਰੱਖਿਓ। ਪਹਿਲਾਂ ਆਉਣ ਵਾਲਿਆਂ ਨੂੰ ਟਿਕਾਈ ਜਾਏ ਕਿਤੇ ਹੁਣ ਜਾਣ ਵਾਲਿਆਂ ਨੂੰ ਟਿਕਾਣਾ ਪਵੇ, ਬਹਿ ਜਾਓ ਬਹਿ ਜਾਓ। ਫੇਰ ਹੁਣ ਕਈਆਂ ਨੂੰ ਚੇਤਾ ਆ ਵੀ ਚੱਲੀਏ, ਹੁਣ 10 ਵੱਜ ਗਏ, ਲੇਟ ਹੋ ਗਿਆ, 11 ਵੱਜਣ ਤੇ ਰਹਿ ਗਏ 5 ਮਿੰਟ, ਘੰਟਾ ਲੰਘ ਗਿਆ ਆਪਾਂ ਨੂੰ ਲੱਗਿਆਂ ਨੂੰ। ਤੇ ਵੇਖੋ ਕਿੰਨੀ ਛੇਤੀ ਲੰਘ ਜਾਂਦਾ ਸਮਾਂ, ਪਤਾ ਹੀ ਨਹੀਂ ਲੱਗਦਾ। ਜਦੋਂ ਸੰਗਤ ਵਿੱਚ ਏਦਾਂ ਬੈਠੇ ਹੋਈਏ ਨਾ, ਦਰਗਾਹ ਬਣ ਜਾਂਦੀ, ਦਰਗਾਹ। ਮਹਾਰਾਜ ਕਹਿੰਦੇ ਦਰਗਾਹ 'ਚ ਜਾਣਾ, ਸਾਰੀ ਦੁਨੀਆ ਆਖੇ ਸਵਰਗ 'ਚ ਜਾਣਾ, ਸਵਰਗ 'ਚ ਜਾਣਾ, ਦਰਗਾਹ 'ਚ ਜਾਣਾ।
ਸਾਡੇ ਸੱਚੇ ਪਾਤਸ਼ਾਹ ਨੇ ਆਖਿਆ, ਸਿੱਖੋ ਦਰਗਾਹ ਬਣਾ ਲਿਆ ਕਰੋ, ਤੁਸੀਂ ਦਰਗਾਹ ਸਿਰਜ ਲਿਆ ਕਰੋ। ਅਖੇ ਮਹਾਰਾਜ ਕਿਵੇਂ ਬਣਾਈਏ ਦਰਗਾਹ? ਕਹਿੰਦੇ ਦਰਗਾਹ ਬਣਾ ਲਿਆ ਕਰੋ। ਇੱਕੋ ਹੀ ਕੰਮ ਜਦੋਂ ਤੁਸੀਂ ਕਰਨਾ ਸ਼ੁਰੂ ਕਰਨਾ, ਅੰਤਰ ਗੁਰ ਆਰਾਧਨਾ, ਅੰਦਰ ਗੁਰੂ ਨੂੰ ਆਰਾਧਨਾ ਸ਼ੁਰੂ ਕਰੋ, ਮਨ ਉਧਰ ਨੂੰ ਲਾਓ, ਅੰਦਰ ਕੁਝ ਹੋਰ ਨਾ ਚੱਲੇ, ਗੁਰੂ ਗੁਰੂ ਚੱਲੇ। ਅੰਤਰ ਗੁਰ ਆਰਾਧਨਾ, ਫਿਰ ਅੱਗੇ ਕੀ ਕਰਨਾ? ਜਿਹਵਾ ਜਪ ਗੁਰ ਨਾਉ, ਜੀਭ ਨਾਲ ਵੀ ਚੰਗਾ ਬੋਲਿਓ, ਨਾਮ ਜਪਿਓ, ਬਾਣੀ ਗਾਇਓ। ਨੇਤਰੀ ਸਤਿਗੁਰ ਪੇਖਣਾ, ਅੱਖਾਂ ਨਾਲ ਦਰਸ਼ਨ ਕਰਿਓ, ਸਰਵਣੀ ਸੁਣਨਾ ਗੁਰ ਨਾਉ। ਫਿਰ ਹੋਏਗਾ ਕਿ ਸਤਿਗੁਰ ਸੇਤੀ ਰਤਿਆਂ ਦਰਗਹਿ ਪਾਈਐ ਥਾਉ। ਹੁਣ ਇੱਥੇ ਲਿਖਿਆ ਮਰਨ ਤੋਂ ਬਾਅਦ, ਇੱਥੇ ਲਿਖਿਆ ਵੀ ਮਰਨ ਤੋਂ ਬਾਅਦ, ਇੱਥੇ ਤੇ ਲਿਖਿਆ ਦਰਗਾਹ 'ਚ ਥਾਂ ਬਣ ਜਾਏਗਾ। ਤੇ ਸੱਚ ਇਹ ਹੈ, ਹੁਣ ਵੇਖੋ ਆਪਾਂ ਅੱਖਾਂ ਨਾਲ ਇੱਥੇ ਗੁਰੂ ਦੇ ਪਿਆਰਿਆਂ ਦੇ, ਸੰਗਤ ਦੇ ਤੇ ਗੁਰੂ ਸਾਹਿਬ ਦੇ ਦਰਸ਼ਨ ਕਰ ਰਹੇ ਹਾਂ, ਕੰਨਾਂ ਨਾਲ ਅਸੀਂ ਬਾਣੀ ਸੁਣ ਰਹੇ ਹਾਂ, ਵਾਹਿਗੁਰੂ ਵਾਹਿਗੁਰੂ ਸੁਣ ਰਹੇ ਹਾਂ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਜੀਭ ਨਾਲ ਵੀ ਬੋਲ ਰਹੇ ਹਾਂ। ਹੁਣ ਮਾੜਾ ਅਸੀਂ ਕੁਝ ਸੁਣ ਨਹੀਂ ਰਹੇ, ਮਾੜਾ ਬੋਲ ਨਹੀਂ ਰਹੇ, ਅੰਦਰ ਵੀ ਵਿਚਾਰ ਚੰਗੇ ਚੱਲ ਰਹੇ ਹੈ ਤੇ ਦਰਗਾਹ ਬਣ ਗਈ। ਤੇ ਜਿਹੜਾ ਗੁਰਮੁਖ ਹਰ ਵੇਲੇ ਇਦਾਂ ਹੀ ਰਵੇ ਜਿਵੇਂ ਆਪਾਂ ਇੱਥੇ ਬੈਠੇ ਆ, ਉਹ ਤੇ ਸਦਾ ਹੀ ਦਰਗਾਹ 'ਚ ਰਹਿੰਦਾ, ਜਿਹਨੂੰ ਲੋਰ ਲਵੇ ਹੀ ਨਾ ਕਦੇ। ਹੁਣ ਸਾਡੇ 'ਚ ਕਈ ਬੰਦੇ ਇਦਾਂ ਦੇ ਹੁੰਦੇ ਐ ਜਿਹੜੇ ਕਹਿਣਗੇ ਰੈਣ ਸਬਾਈ ਕੀਰਤਨ 'ਚ ਗਏ, ਦਰਗਾਹ ਹੀ ਬਣ ਗਈ, ਪਤਾ ਹੀ ਨਹੀਂ ਲੱਗਾ ਕਦੋਂ ਰਾਤ ਲੰਘ ਗਈ, ਸਾਰੀ ਰਾਤ ਇਦਾਂ ਸੀ ਜਿਵੇਂ ਦਰਗਾਹ 'ਚ ਬੈਠੇ ਹੋਈਏ, ਇੰਨਾ ਨਜ਼ਾਰਾ ਆਇਆ ਜਦੋਂ ਦਰਗਾਹ 'ਚ ਬੈਠੇ ਹੋਈਏ, ਐਦਾਂ ਕਹਿੰਦੇ ਕਈ, ਇੰਨਾ ਆਨੰਦ ਆਇਆ ਕੀਰਤਨ ਵਿੱਚ, ਦਰਗਾਹ 'ਚ ਬੈਠੇ ਆ। ਕਿਉਂਕਿ ਮਾੜਾ ਨਾ ਸੁਣ ਰਿਹਾ ਸੀ, ਨਾ ਤੂੰ ਮਾੜਾ ਬੋਲ ਰਿਹਾ ਸੀ, ਨਾ ਮਾੜਾ ਵੇਖ ਰਿਹਾ ਸੀ, ਨਾ ਮਾੜੇ ਵਿਚਾਰ ਚੱਲਦੇ ਸੀ, ਆਪੇ ਹੀ ਦਰਗਾਹ ਹੈ। ਤੇ ਘਰ ਦੇ ਵਿੱਚ ਵੀ ਆਦਤ ਪਾਈਏ, ਇੱਥੋਂ ਨਿਕਲਣ ਸਾਰ ਗੱਡੀ ਦੇ ਵਿੱਚ ਪੁੱਠਾ ਸਿੱਧਾ ਗੀਤ ਲਾ ਲਿਆ ਕੰਨ 'ਚ, ਆਵਾਜ਼ ਵੀ ਮਾੜੀ ਕੰਨਾਂ 'ਚ ਪੈ ਰਹੀ ਹੈ, ਜੀਭ ਤੋਂ ਬੋਲਦੇ ਆ ਉਦੋਂ ਵੀ ਗਾਲਾਂ ਹੀ ਕੱਢਦੇ ਆ, ਕੌੜਾ ਹੀ ਬੋਲਦੇ ਆ, ਅਵੈੜਾ ਹੀ ਬੋਲਦੇ ਆ, ਭੈੜਾ ਹੀ ਬੋਲਦੇ ਆ। ਅੱਖਾਂ ਨਾਲ ਫੋਨ ਹੈ, ਕੁਝ ਨਾ ਕੁਝ ਪੁੱਠਾ ਸਿੱਧਾ ਰੀਲਾਂ ਆਈ ਜਾਂਦੀਆਂ, ਵੇਖੀ ਜਾਂਦੇ ਆ, ਸਕਰੋਲਿੰਗ ਕਰੀ ਜਾਂਦੇ। ਵੇਖਣਾ ਵੀ ਮਾੜਾ, ਸੁਣਨਾ ਵੀ ਮਾੜਾ, ਬੋਲਣਾ ਵੀ ਮਾੜਾ, ਅੰਦਰ ਵਿਚਾਰ ਵੀ ਮਾੜੇ ਚੱਲਦੇ ਐ। ਤੇ ਫਿਰ ਭਾਈ ਜੇ ਸਵਰਗ ਬੰਦਾ ਬਣਾ ਸਕਦਾ ਤੇ ਨਰਕ ਵੀ ਬੰਦਾ ਹੀ ਬਣਾ ਲੈਂਦਾ, ਜ਼ਿੰਦਗੀ ਨਰਕ ਬਣ ਜਾਂਦੀ ਹੈ।
ਆਪਾਂ ਇੱਥੇ ਟਿਕ ਕੇ ਬੰਦਿਆਂ ਵਾਂਗੂ ਬੈਠੇ ਐ, ਨੀਵੀਂ ਪਾ ਕੇ ਵਾਹਿਗੁਰੂ। ਤੇ ਬਾਬਾ ਹਜ਼ਾਰਾ ਸਿੰਘ ਸਦਾ ਹੀ ਏਦਾਂ ਨੀਵੀਂ ਪਾ ਕੇ ਬੈਠੇ ਰਹਿੰਦੇ ਸੀ, ਏਦਾਂ ਜਿਵੇਂ ਸਤਸੰਗ 'ਚ ਬੰਦਾ ਬੈਠਾ ਹੋਵੇ, ਜਿਵੇਂ ਨੀਵੀਂ ਪਾ ਕੇ ਆਪਾਂ ਇੱਥੇ ਬਹਿੰਦੇ ਆ, ਉਹ ਤੇ ਸਦਾ ਹੀ ਏਦਾਂ ਬੈਠੇ ਰਹਿੰਦੇ ਸੀ। ਕਿਉਂਕਿ ਅਸੀਂ ਦਰਗਾਹ 'ਚ ਥੋੜਾ ਚਿਰ ਬੈਠੇ, ਫਿਰ ਨਰਕ 'ਚ ਚਲੇ ਗਏ। ਅਸੀਂ ਨਰਕ ਬਣਾਏ ਹੋਏ ਐ, ਆਲੇ ਦੁਆਲੇ ਨਰਕ ਬਣਾ ਲਿਆ ਹੈ, ਪਰ ਗੁਰਮੁਖ ਸਦਾ ਹੀ ਸਵਰਗ 'ਚ ਰਹਿੰਦੇ ਐ, ਸਵਰਗ ਬਣਾ ਕੇ ਰੱਖਦੇ ਐ। ਉਹ ਤੇ ਕਹਿੰਦੇ ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤ ਅਰ ਆਦ। ਉਹ ਤੇ ਕਹਿੰਦੇ ਸੁਰਗ ਨਰਕ ਤੇ ਮੈਂ ਰਹਿਓ ਸਤਿਗੁਰ ਕੇ ਪ੍ਰਸਾਦ, ਚਰਨ ਕਮਲ ਕੀ ਮੌਜ ਮੈਂ ਰਹੂੰ ਅੰਤ ਅਰ ਆਦ। ਅਸੀਂ ਤੇ ਚਰਨ ਕਮਲਾਂ 'ਚ ਹਰ ਵੇਲੇ ਮਨ ਜੋੜੀ ਰੱਖਦੇ ਆਂ ਤੇ ਸਵਰਗ ਬਣਿਆ ਰਹਿੰਦਾ, ਦਰਗਾਹ ਬਣਿਆ ਰਹਿੰਦਾ। ਦਰਗਾਹ 'ਚ ਜਾਣਾ ਨਹੀਂ, ਦਰਗਾਹ ਬਣਾ ਲੈਣੀ ਹੈ। ਜਿਉਂਦਾ ਦਰਗਾਹ 'ਚ ਰਹੇ, ਮਰਿਆ ਵੀ ਦਰਗਾਹ 'ਚ ਰਹੇਗਾ। ਤੂੰ ਜਿਉਂਦਾ ਨਰਕ ਭੋਗਦਾ, ਮਰੇ ਵੀ ਨਰਕ ਹੀ ਭੋਗਾਂਗੇ। ਕੱਪੜੇ ਸੋਹਣੇ ਐ, ਬਾਬਾ ਹਜ਼ਾਰਾ ਸਿੰਘ ਵਰਗੇ ਕੱਪੜੇ ਦੱਸੋ ਕਿਸੇ ਦੇ ਪਾਏ ਹੈਗੇ ਆ ਉਦਾਂ ਦੇ ਕੱਪੜੇ? ਲੱਗਦਾ ਕੋਈ ਵੀ ਉਹੋ ਜਿਹੇ ਕੱਪੜੇ ਪਾਏ ਕਿਸੇ ਨੇ? ਅਸੀਂ ਤੇ ਸੋਹਣੇ ਮਹਿੰਗੇ ਕੱਪੜੇ ਪਾਉਂਦੇ। ਸਾਡੀਆਂ ਪੈਂਟਾਂ ਵੇਖ ਲਓ, ਸਾਡੇ ਕੱਪੜੇ ਵੇਖ ਲਓ, ਸਾਡੀਆਂ ਪੱਗਾਂ ਵੇਖ ਲਓ, ਸਾਡੇ ਪਹਿਰਾਵੇ ਵੇਖ ਲਓ। ਪਰ ਆਨੰਦ ਤੇ ਉਹਦੇ ਮਨ ਵਿੱਚ ਆਉਣਾ, ਮਨ ਨੇ ਆਨੰਦ 'ਚ ਹੋਣਾ। ਮਸਤੀ ਤੇ ਮਨ ਨੂੰ ਚੜ੍ਹਨੀ ਹੈ, ਸਰੂਰ ਤੇ ਮਨ ਨੂੰ ਚੜ੍ਹਨਾ ਹੈ। ਤੇ ਜਿਹੜੇ ਬਾਬਾ ਹਜ਼ਾਰਾ ਸਿੰਘ ਹੋਣੀਂ ਸਨ, ਉਹ ਹਰ ਵੇਲੇ ਆਪਣੀ ਮਸਤੀ 'ਚ ਬੈਠੇ ਰਹਿਣਾ, ਆਪਣੇ ਲੋਰ 'ਚ ਬੈਠੇ ਰਹਿਣਾ, ਜਿਹੜਾ ਸਾਡੇ ਕੋਲ ਹੈ ਨਹੀਂ। ਜਬ ਗਰੀਬੀ ਥੀ।